ਸਤਿ ਸ਼੍ਰੀ ਅਕਾਲ, ਦਾ T V N R ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਜਸਪ੍ਰੀਤ। ਅਸੀਂ ਸ਼ੰਭੂ ਬਾਰਡਰ ਤੇ ਖੜੇ ਹਾਂ। ਸ਼ੰਭੂ ਬਾਰਡਰ ਦੇ ਕੀ ਹਾਲਾਤ ਨੇ, ਅਸੀਂ ਅੱਜ ਤੁਹਾਨੂੰ ਦਿਖਾਵਾਂਗੇ। ਦੋ ਹਜ਼ਾਰ ਵੀਹ ਦੀ ਜੇ ਆਪਾਂ ਗੱਲ ਕਰ ਲਈਏ, ਦੋ ਹਜ਼ਾਰ ਵੀਹ ਚ ਵੀ ਖਨੌਰੀ ਬਾਰਡਰ ਦੇ ਉੱਪਰ ਇਸ ਤਰ੍ਹਾਂ ਦੀ ਬੈਰੀਕੇਡਿੰਗ ਕੀਤੀ ਗਈ ਸੀ ਤਾਂ ਜੋ ਕਿਸਾਨ ਦਿੱਲੀ ਨਾ ਪਹੁੰਚ ਸਕਣ, ਪਰ ਅੱਜ ਜਿਹੜੇ ਹਾਲਾਤ ਨੇ, ਇੱਥੇ ਇੱਕ ਬੈਰੀਕੇਡ ਨਹੀਂ ਲਗਾਇਆ ਗਿਆ। ਸਟੈਪ ਬਾਏ ਸਟੈਪ ਅੱਗੇ ਬੈਰੀਕੇਡ ਲਗਾ ਕੇ ਇਹ ਰਸਤੇ ਨੂੰ ਪੂਰੀ ਤਰ੍ਹਾਂ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ। ਤਿੱਖੇ ਇਸ ਇਸ ਦੇ ਉੱਪਰ ਸਰੀਏ ਲਗਾ ਕੇ ਉਹਦੇ ਸੀਮੈਂਟ ਦੇ ਵਿੱਚ ਦੱਬ ਦਿੱਤੇ ਗਏ ਨੇ ਤੇ ਦੂਰ ਤੱਕ ਜਿੱਥੋਂ ਤੱਕ ਵੀ ਕੈਮਰੇ ਦੀ ਅੱਖ ਦੀ ਨਜ਼ਰ ਜਾਂਦੀ ਹੈ, ਉੱਥੇ ਬੈਰੀਕੇਡ ਲਗਾ ਕੇ ਰਾਹ ਬੰਦ ਕਰ ਦਿੱਤਾ ਗਿਆ। ਤੇ ਦੂਜੇ ਪਾਸੇ ਜੇ ਆਪਾਂ ਇਸ ਪਾਸੇ ਨਦੀ ਦੀ ਗੱਲ ਕਰੀਏ ਤਾਂ ਸਾਰੀ ਪੱਟ ਕੇ ਰਸਤਾ ਫੇਰ ਬਲੌਕ ਕਰ ਦਿੱਤਾ ਗਿਆ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਵਾਹਨ ਇਸ ਜਗ੍ਹਾ ਦੇ ਉੱਪਰ ਦੀ ਨਾ ਗੁਜ਼ਰੇ। ਤਾਜ਼ੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਜਦੋਂ ਪਿਛਲੀ ਵਾਰ ਦੋ ਹਜ਼ਾਰ ਵੀਹ ਦੀ ਗੱਲ ਕਰੀਏ, ਉਦੋਂ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਸੀ ਤਾਂ ਇੱਕ ਬੈਰੀਕੇਡ ਲਗਾਇਆ ਗਿਆ ਸੀਗਾ ਤਾਂ ਜੋ ਕਿਸਾਨ ਇਸ ਤੋਂ ਅੱਗੇ ਕ੍ਰਾਸ ਨਾ ਕਰ ਸਕਣ, ਪਰ ਸਟੈਪ ਬਾਏ ਸਟੈਪ ਇਹਨਾਂ ਨੇ ਅੱਗੇ ਬੈਰੀਕੇਡ ਕਰ ਦਿੱਤੇ ਗਏ ਨੇ। ਬੈਰੀਕੇਡ ਦੇ ਨਾਲ ਜਿਹੜੇ ਰਸਤੇ ਬੰਦ ਕਰ ਦਿੱਤੇ ਗਏ ਨੇ। ਇਹੀ ਨਹੀਂ, ਜੇ ਤੁਸੀਂ ਸ਼ੰਭੂ ਬਾਰਡਰ ਕ੍ਰਾਸ ਕਰਦੇ ਹੋ, ਕਿਸੇ ਨਾ ਕਿਸੇ ਹੀਲੇ ਤੁਸੀਂ ਸ਼ੰਭੂ ਬਾਰਡਰ ਕਿਸਾਨ ਕ੍ਰਾਸ ਵੀ ਕਰ ਜਾਂਦੇ ਨੇ, ਉਸ ਤੋਂ ਬਾਅਦ ਅੱਗੇ ਜਿਹੜੇ ਹੋਰ ਬੈਰੀਕੇਡ ਲਗਾਏ ਗਏ ਨੇ, ਤੁਸੀਂ ਚਾਹੇ ਕੁਰੂਕਸ਼ੇਤਰ ਦੀ ਗੱਲ ਕਰ ਲਓ, ਉਸ ਤੋਂ ਬਾਅਦ ਜਿਹੜੇ ਅਗਲੇ ਬਾਰਡਰ ਨੇ, ਸਾਰੇ ਬਾਰਡਰ ਹੀ ਇਸੇ ਤਰ੍ਹਾਂ ਸੀਲ ਕੀਤੇ ਗਏ ਨੇ। ਕਿਸੇ ਤਰ੍ਹਾਂ ਦਾ ਇਹ ਨਹੀਂ ਹੈ ਕਿ ਇੱਕ ਬੈਰੀਕੇਡ ਲਗਾਏ ਗਏ ਨੇ ਜਾਂ ਇੱਕ ਤਰ੍ਹਾਂ ਦਾ ਇੱਥੇ ਸੀਮੈਂਟ ਦੇ ਲਗਾਏ ਗਏ ਨੇ। ਚਾਰੇ ਪਾਸੇ ਹਰਿਆਣਾ ਪੁਲਿਸ ਵੱਲੋਂ ਜਵਾਨ ਤਾਇਨਾਤ ਕੀਤੇ ਗਏ ਨੇ, ਪੂਰੇ ਪ੍ਰਬੰਧ ਕੀਤੇ ਗਏ ਨੇ। ਕਿਸੇ ਤਰ੍ਹਾਂ ਦਾ ਪੋਸੀਬਿਲਿਟੀ ਨਹੀਂ ਹੈ ਕਿ ਕਿਸਾਨ ਇੱਥੋਂ ਕ੍ਰਾਸ ਕਰ ਸਕਣ। ਪਰ ਸ਼ਾਮ ਦੀ ਜੇ ਆਪਾਂ ਸਥਿਤੀ ਦੀ ਗੱਲ ਕਰ ਲਈਏ, ਸ਼ਾਮ ਨੂੰ ਜਿਹੜੀ ਇੱਥੋਂ ਰਾਜਪੁਰਾ ਰੋਡ ਤੋਂ ਜੇ ਆਪਾਂ ਪਿੱਛੇ ਨੂੰ ਜਾਈਏ ਤਾਂ ਸਰਹੰਦ ਮੀਟਿੰਗ ਦੀ ਗੱਲਬਾਤ ਚੱਲ ਰਹੀ ਹੈ ਕਿ ਕਿਸਾਨਾਂ ਦੀ ਮੀਟਿੰਗ ਹੋਊਗੀ, ਉਸ ਤੋਂ ਬਾਅਦ ਦੇ ਕੀ ਹਾਲਾਤ ਨੇ ਉਹ ਸ਼ਾਮ ਤੱਕ ਪਤਾ ਲੱਗਣਗੇ। ਪਰ ਜਿਹੜੇ ਮੌਜੂਦਾ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ, ਨੁਕੀਲੇ ਤਿੱਖੇ ਕਰਕੇ ਸਰੀਏ ਇੱਥੇ ਸੀਮੈਂਟ ਦੇ ਵਿੱਚ, ਬਜਰੀ ਦੇ ਵਿੱਚ, ਕੰਕਰੀਟ ਦੇ ਵਿੱਚ ਭਰ ਦਿੱਤੇ ਗਏ ਨੇ ਤਾਂ ਜੋ ਕਿਸੇ ਵੀ ਹੀਲੇ ਇੱਥੋਂ ਸਾਧਨ ਕ੍ਰਾਸ ਨਾ ਕਰ ਸਕੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਵਾਰ ਉੱਪਰ ਨੂੰ ਕੈਮਰਾ ਕਰਕੇ ਜ਼ਰੂਰ ਦਿਖਾ ਦੇਣ। ਬੈਰੀਕੇਡਿੰਗ ਇੱਕ ਨਹੀਂ ਕੀਤੀ ਗਈ, ਸਟੈਪ ਬਾਏ ਸਟੈਪ ਜਿੱਥੋਂ ਤੱਕ ਵੀ ਕੈਮਰੇ ਦੀ ਨਜ਼ਰ ਜਾਂਦੀ ਹੈ ਤਾਂ ਉੱਥੇ ਬੈਰੀਕੇਡਿੰਗ ਕਰ ਦਿੱਤੀ ਗਈ ਆ। ਮੌਜੂਦਾ ਹਾਲਾਤ ਦਿਖਾ ਰਹੇ ਆ, ਲਾਈਵ ਤਸਵੀਰਾਂ ਤੁਸੀਂ ਦਾ T V N R I ਤੇ ਦੇਖ ਰਹੇ ਹੋ।
ਚਾਰੇ ਪਾਸੇ ਹਿਮਾਚਲ ਦੇ ਜਾਂ ਹਰਿਆਣੇ ਦੀਆਂ ਜਿਹੜੀਆਂ ਜਿੰਨੀਆਂ ਵੀ ਹੱਦਾਂ ਨੇ ਜਿਹੜੀਆਂ ਦਿੱਲੀ ਨੂੰ ਜਾਂਦੀਆਂ ਨੇ, ਸਾਰੀਆਂ ਹੀ ਸੀਲ ਕਰ ਦਿੱਤੀਆਂ ਗਈਆਂ ਨੇ। ਪਿਛਲੀਆਂ ਤਸਵੀਰਾਂ ਦੇ ਵਿੱਚ ਤੁਸੀਂ ਖਨੌਰੀ ਬਾਰਡਰ ਦੇਖਿਆ ਸੀ, ਖਨੌਰੀ ਬਾਰਡਰ ਵੀ ਇਸੇ ਤਰ੍ਹਾਂ ਸੀਲ ਕਰ ਦਿੱਤਾ ਗਿਆ। ਜਿਹੜੀਆਂ ਵੀ ਦਿੱਲੀ ਨੂੰ ਰਸਤੇ ਜਾਂਦੇ ਨੇ, ਦਿੱਲੀ ਨੂੰ ਜਾਣ ਵਾਲੇ ਰਸਤੇ ਸਾਰੇ ਦੇ ਸਾਰੇ ਬੰਦ ਕਰ ਦਿੱਤੇ ਗਏ ਨੇ। ਕਿਸਾਨ ਕਿਸੇ ਵੀ ਹੀਲੇ ਦਿੱਲੀ ਨਾ ਕੂਚ ਕਰ ਸਕਣ, ਪ੍ਰਬੰਧ ਕੀਤੇ ਗਏ ਨੇ। ਪਰ ਕਿਸਾਨਾਂ ਦਾ ਕੀ ਕਹਿਣਾ, ਉਹ ਮੀਟਿੰਗ ਤੋਂ ਬਾਅਦ ਦੀ ਗੱਲ ਹੈ। ਮੀਟਿੰਗ ਤੋਂ ਬਾਅਦ ਜਿਹੜਾ ਕੀ ਅੱਗੇ ਫੈਸਲੇ ਸਾਹਮਣੇ ਆਉਂਦੇ ਨੇ, ਬੈਰੀਕੇਡਿੰਗ ਹਟਾਈ ਜਾਂਦੀ ਹੈ, ਕਿਤੇ ਨਾ ਕਿਤੇ ਕੰਪਰੋਮਾਈਜ਼ ਕੀਤਾ ਜਾਊਗਾ ਜਾਂ ਜਿਹੜੇ ਮਸਲਿਆਂ ਤੇ ਸਮਝੌਤਾ ਕੀਤਾ ਜਾ ਸਕਦਾ, ਉਹ ਬਾਅਦ ਦੀ ਗੱਲ ਆ। ਪਰ ਮੌਜੂਦਾ ਹਾਲਾਤ ਇਹ ਨੇ ਕਿ ਮੈਂ ਕੈਮਰਾਮੈਨ ਨੂੰ ਕਹੂੰਗਾ ਸਾਰੀ ਦੀ ਸਾਰੀ ਇਸ ਪਾਣੀ ਦੀ ਜਿਹੜੀ ਜਗ੍ਹਾ ਹੈ ਉਹ ਦਿਖਾ ਦਿੱਤੀ ਜਾਵੇ, ਤਾਂ ਜੋ ਚਾਰੇ ਪਾਸਿਓਂ ਬੰਦ ਕਰਕੇ ਇੱਥੋਂ ਪੁੱਟ ਕੇ ਰਾਹ ਬੰਦ ਕਰ ਦਿੱਤੇ ਗਏ ਨੇ ਤੇ ਪਾਣੀ ਦਾ ਵਹਾਅ ਜਿਹੜਾ ਹੋਰ ਤੇਜ਼ ਕਰ ਦਿੱਤਾ ਗਿਆ।